80 ਫੁੱਟ ਲੰਮਾ ਜੀ ਸ਼ੈੱਡ ਇਸ ਤਰੀਕੇ ਤੇ 22 ਫੁੱਟ ਚੌੜਾ ਜੀ, ਠੀਕ ਹੈ। ਸਿੰਗਲ ਸਾਈਡਡ ਬਣਿਆ ਹੋਇਆ, ਬਹੁਤ ਵਧੀਆ ਸੈਟਅਪ ਹੈ। ਬਾਕੀ ਵੀਰ ਨਾਲ ਤੁਹਾਨੂੰ ਮਿਲਾਉਣੇ ਆ ਤੇ ਇਹ ਆਪਾਂ ਸਾਰਾ ਪੁੱਛਦੇ ਆ ਖਰਚਾ ਕਿੰਨਾ ਆਇਆ, ਕਿੰਨਾ ਟਾਈਮ ਲੱਗਾ, ਕਿੰਨੀ ਜਗ੍ਹਾ ਵਲੀ ਹੋਈ ਹੈ।
ਵਿਦ ਕਮਰਾ ਪਾ ਕੇ ਲਗਭਗ 8 ਲੱਖ ਤੋਂ ਪਲੱਸ ਜਿਹੜਾ ਆਪਣਾ ਖਰਚਾ ਆਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਵਿੱਚ ਸ਼ੈੱਡ ਆ ਗਿਆ, ਬਾਉਂਡਰੀ ਆ ਗਈ, ਕਮਰਾ ਆ ਗਿਆ ਸਾਰਾ।
ਕਮਰਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Virk Dairy Farm YouTube channel ਔਰ Facebook page ਤੇ। ਤੇ ਨਾ ਬਹੁਤ ਸਾਰੇ ਵੀਰ ਪੁੱਛਦੇ ਹੁੰਦੇ ਨੇ ਕਿ ਅਸੀਂ ਜ਼ਿਆਦਾ ਮਤਲਬ ਕਿ ਵੱਡਾ ਸ਼ੈੱਡ ਨਹੀਂ ਪਾਉਣਾ, 15 ਤੋਂ 20 ਪਸ਼ੂ ਰੱਖਣੇ ਨੇ ਤੇ ਸਾਨੂੰ ਕੋਈ ਉਹੋ ਜਿਹਾ ਮਾਡਲ ਦਿਖਾਓ ਜਿਹੜਾ ਸ਼ੈੱਡ ਜਿਵੇਂ ਇੱਕ ਤਾਂ ਜਗ੍ਹਾ ਘੱਟ ਦੇ ਵਿੱਚ ਪੈ ਜੇ ਤੇ ਇੱਕ ਖਰਚਾ ਵੀ ਘੱਟ ਆਵੇ। ਤਾਂ ਅੱਜ ਤੁਹਾਨੂੰ ਵੀਡੀਓ 'ਚ ਐਂਡ ਤੱਕ ਜੁੜੇ ਰਿਹਾ ਜੇ। ਅੱਜ ਤੁਹਾਨੂੰ ਇਹੋ ਜਿਹੀ ਸ਼ੈੱਡ ਦਿਖਾਉਣਾ ਜੀ। ਆ ਡੇਅਰੀ ਫਾਰਮ ਹੈ ਤੇ ਇਹ ਵੀਰ ਆਪਣੇ ਪਿੰਡ ਤੋਂ ਹੀ ਨੌਜਵਾਨ ਵੀਰ ਹੈ ਲਖਵਿੰਦਰ ਸਿੰਘ, ਉਹਦੇ ਫਾਰਮ ਤੇ ਅੱਜ ਆਪਾਂ ਆਏ ਹੋਏ ਆ ਤੇ ਇਹ ਸਾਰਾ ਤੁਹਾਨੂੰ ਦਿਖਾਉਣੇ ਆ ਜੀ ਕਿਵੇਂ ਕਿਵੇਂ ਉਹਨਾਂ ਨੇ ਸੈਟਅਪ ਕੀਤਾ ਹੋਇਆ, ਤਾਂ ਜੋ ਤੁਹਾਨੂੰ ਜਾਣਕਾਰੀ ਪਹੁੰਚ ਸਕੇ। ਤੇ ਜਿਹੜੇ ਵੀਰ ਨਵਾਂ ਸ਼ੁਰੂ ਕਰਨਾ ਚਾਹੁੰਦੇ ਨੇ, ਜਗ੍ਹਾ ਘੱਟ ਹੈ ਜਾਂ 15-20 ਪਸ਼ੂ ਛੋਟੀ ਸ਼ੁਰੂਆਤ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਵਾਸਤੇ ਬਹੁਤ ਵਧੀਆ ਮਾਡਲ ਹੈ। ਵੀਡੀਓ 'ਚ ਜੁੜੇ ਰਿਹਾ ਜੇ, ਆਜੋ ਤੁਹਾਨੂੰ ਸਾਰਾ ਦਿਖਾਉਣੇ ਆ ਜੀ। ਇੱਧਰ ਪਹਿਲਾਂ ਤਾਂ ਆਪਾਂ ਬਾਹਰ ਹੀ ਆ ਜੀ, ਇੱਧਰ ਆ ਰੂਮ ਆ ਜਾਂਦਾ ਜੀ, ਠੀਕ ਹੈ ਜੀ। ਇੱਥੇ ਰਹਿਣ ਰੂਣ ਵਾਸਤੇ ਵਧੀਆ ਰੂਮ ਬਣਿਆ ਹੋਇਆ। ਤੇ ਆਹ ਮੇਨ ਐਂਟਰੈਂਸ ਗੇਟ ਆ ਗਿਆ ਜੀ। ਇੱਥੋਂ ਜਿਵੇਂ ਆਪਾਂ ਪਸ਼ੂ ਵਗੈਰਾ ਲੰਘਾਉਣੇ ਟਪਾਉਣੇ ਹੋਣ ਜਾਂ ਵਿੱਚ ਕੋਈ ਟਰਾਲੀ ਲੈ ਕੇ ਜਾਣੀ ਹੈ ਤੇ ਬਹੁਤ ਵਧੀਆ ਬਾਉਂਡਰੀ ਵਲੀ ਹੋਈ ਹੈ। ਤੇ ਇੱਧਰ ਤੁਸੀਂ ਐਂਟਰੀ ਕਰੋਗੇ, ਆ ਛੋਟਾ ਗੇਟ ਫਾਰਮ ਨੂੰ ਐਂਟਰੀ ਕਰਨ ਵਾਸਤੇ ਆ ਗਿਆ। ਤੇ ਇੱਥੇ ਬਹੁਤ ਵਧੀਆ ਟੋਕੇ ਦਾ ਪੱਠਿਆਂ ਦੀ ਸੈਟਿੰਗ ਬਣਾਈ ਹੋਈ ਹੈ, ਪੱਠੇ ਕੁਤਰਨ ਵਾਸਤੇ ਬਹੁਤ ਵਧੀਆ ਟੋਕਾ ਲੱਗਾ ਹੋਇਆ। ਤੇ ਆਜੋ ਤੁਹਾਨੂੰ ਅੰਦਰ ਫਾਰਮ 'ਚ ਲੈ ਕੇ ਚੱਲਦੇ ਹਾਂ ਜੀ। ਆ ਗੇਟ ਤੋਂ ਆਪਾਂ ਐਂਟਰ ਕਰ ਚੁੱਕੇ ਹਾਂ ਫਾਰਮ ਦੇ ਵਿੱਚ। ਤੇ ਆ ਜਿਵੇਂ ਤੁਹਾਨੂੰ ਦਿਖਾਇਆ ਸੀ ਇੱਧਰ ਤੂੜੀ ਆ, ਉਹ ਪੱਠੇ ਕੁਤਰਨ ਵਾਲਾ ਰੱਖਿਆ ਹੋਇਆ ਟੋਕਾ। ਇੱਥੋਂ ਫਾਰਮ ਦੀ ਛੋਟੀ ਐਂਟਰੈਂਸ ਹੈ। ਤੇ ਇੱਧਰ ਵੇਖੋ ਬਹੁਤ ਵਧੀਆ ਸ਼ੈੱਡ ਬਣਾਇਆ ਹੋਇਆ, ਇਹ ਬਹੁਤ ਵਧੀਆ ਸੈਟਅਪ ਬਣਾਇਆ ਵੀਰ ਨੇ। ਆਹ ਵੇਖੋ, ਆਹ ਕਮਰਾ ਬਣਾਇਆ, ਇਹਦੇ ਵਿੱਚ ਨਾਲੇ ਤਾਂ ਫੀਡ ਵਗੈਰਾ ਰੱਖ ਸਕਦੇ ਆ ਜੀ ਆਪਾਂ, ਠੀਕ ਹੈ। ਇੱਧਰ ਆ ਬਹੁਤ ਵਧੀਆ ਛੋਟੀ ਜਿਹੀ ਅਲਮਾਰੀ ਬਣਾਈ ਹੋਈ, ਇਹਦੇ 'ਚ ਸਾਰੇ ਪਸ਼ੂਆਂ ਨੂੰ ਦੇਣ ਵਾਲੀਆਂ ਦਵਾਈਆਂ ਵਗੈਰਾ ਰੱਖੀਆਂ ਹੋਈਆਂ ਨੇ ਵੀਰ ਨੇ। ਤੇ ਇੱਧਰ ਵੇਖੋਗੇ ਤੁਸੀਂ ਆਹ ਵਧੀਆ ਸਲੈਬ ਪਾਈ ਹੋਈ ਹੈ, ਇਹ ਤੇ ਡੋਲੀਆਂ ਵਗੈਰਾ ਰੱਖੀਆਂ ਹੋਈਆਂ ਨੇ। ਤੇ ਆਹ ਜੋ ਤੁਹਾਨੂੰ ਬਾਹਰ ਆਪਾਂ ਐਂਟਰੈਂਸ ਗੇਟ ਦਿਖਾ ਰਹੇ ਸੀ ਉਹ ਹੈਗਾ। ਤੇ ਇੱਧਰ ਤੁਸੀਂ ਦੇਖੋਗੇ ਬਹੁਤ ਵਧੀਆ, ਹੁਣ ਆਪਾਂ ਜਿਵੇਂ ਫਾਰਮ 'ਚ ਐਂਟਰ ਕਰ ਗਏ ਆ। 80 ਫੁੱਟ ਲੰਮਾ ਜੀ ਸ਼ੈੱਡ ਇਸ ਤਰੀਕੇ ਤੇ 22 ਫੁੱਟ ਚੌੜਾ ਜੀ, ਠੀਕ ਹੈ। ਸਿੰਗਲ ਸਾਈਡਡ ਬਣਿਆ ਹੋਇਆ, ਬਹੁਤ ਵਧੀਆ ਸੈਟਅਪ ਹੈ। ਆਜੋ ਇੱਧਰ ਤੁਹਾਨੂੰ ਦਿਖਾਉਣੇ ਆ ਜਿਹੜਾ ਖੁਰਲੀ ਪੱਠੇ ਰਲਾਉਣ ਵਾਸਤੇ ਆਪਾਂ ਰੱਖਦੇ ਆ, ਇਹ ਕਰੀਬ 8 ਫੁੱਟ ਜਗ੍ਹਾ ਰੱਖੀ ਹੋਈ ਹੈ ਜੀ, ਠੀਕ ਹੈ। ਇੱਥੇ ਵਧੀਆ ਆਪਾਂ ਅਚਾਰ, ਤੂੜੀ, ਸਾਰਾ ਕੁਝ ਫੀਡ ਵਗੈਰਾ ਪਾ ਕੇ ਮਿਕਸ ਕਰ ਸਕਦੇ ਆ, ਉਦੋਂ ਬਾਅਦ ਖੁਰਲੀਆਂ 'ਚ ਪਾ ਦਿੰਦੇ ਹਾਂ, ਠੀਕ ਹੈ। ਤੇ ਬਹੁਤ ਵਧੀਆ ਹਵਾਦਾਰ ਸ਼ੈੱਡ ਬਣਿਆ ਹੋਇਆ ਹੈ। ਇੱਧਰ ਤੁਸੀਂ ਵੇਖ ਸਕਦੇ ਹੋ ਖੇਤ ਹੀ ਨੇ।
ਤੇ ਬਹੁਤ ਵਧੀਆ ਹਵਾ ਦਾ ਵੀ ਫੁੱਲ ਵਧੀਆ ਚੱਲ ਰਹੀ ਹੈ ਜੀ, ਕ੍ਰੋਸਿੰਗ ਪੂਰੀ ਦਿੱਤੀ ਗਈ ਸ਼ੈੱਡ ਨੂੰ। ਤੇ ਆਹ ਬਹੁਤ ਵਧੀਆ ਪੱਖੇ ਵਗੈਰਾ ਲੱਗੇ ਹੋਏ ਨੇ। ਤੇ ਆਜੋ ਤੁਹਾਨੂੰ ਇੱਧਰ ਆਪਾਂ ਦਿਖਾਉਣੇ ਆ। ਆ ਜਿਵੇਂ ਜਿੱਧਰ ਤਾਂ ਮੱਝਾਂ ਨੇ ਜੀ, ਠੀਕ ਹੈ, ਮੱਝਾਂ ਨੂੰ ਬੰਨ੍ਹ ਕੇ ਰੱਖਣ ਵਾਸਤੇ ਉਹੋ ਜਿਹੀ ਸੁਵਿਧਾ ਦਿੱਤੀ ਹੋਈ ਹੈ। ਆ ਪਾਈਪਾਂ ਦੇ ਵਿੱਚ ਗੈਪ ਉਸ ਤਰੀਕੇ ਦਿੱਤਾ ਹੋਇਆ ਮੱਝਾਂ ਵਾਸਤੇ। ਤੇ ਆਜੋ ਅੱਗੇ ਵੀ ਤੁਹਾਨੂੰ ਦਿਖਾਉਣੇ ਆ। ਤੇ ਇੱਥੋਂ ਆ ਅੱਧਾ ਲਗਭਗ 40 ਫੁੱਟ ਮੱਝਾਂ ਵਾਲੀ ਸਾਈਡ ਦਿੱਤਾ ਹੋਇਆ। ਕਰੀਬ ਵੀਰ ਨੇ 12-13 ਮੱਝਾਂ ਰੱਖੀਆਂ ਹੋਈਆਂ ਨੇ ਤੇ 7-8 ਦੇ ਕਰੀਬ ਗਾਵਾਂ ਨੇ। ਤੇ ਜਦੋਂ ਇੱਥੋਂ ਗਾਵਾਂ ਸ਼ੁਰੂ ਹੋ ਗਈਆਂ ਜੀ, ਇੱਥੇ ਉਸ ਤਰੀਕੇ ਨਾਲ ਵਿੱਚ ਗੈਪ ਦਿੱਤਾ ਹੋਇਆ ਤੇ ਬਹੁਤ ਵਧੀਆ ਗਾਵਾਂ ਖੁੱਲੀਆਂ ਛੱਡੀਆਂ ਹੋਈਆਂ ਨੇ। ਫੌਗਰ ਸਿਸਟਮ ਪੂਰਾ ਵਧੀਆ ਦਿੱਤਾ ਹੋਇਆ। ਤੇ ਆ ਤੁਸੀਂ ਦੇਖ ਹਵਾ ਤੁਹਾਨੂੰ ਵੀ ਮਤਲਬ ਕਿ ਆ ਜਿਵੇਂ ਆ ਪੱਲੀ ਵਗੈਰਾ ਹਿੱਲੀ ਜਾਂਦੀ ਹਵਾ, ਬਹੁਤ ਵਧੀਆ ਹਵਾ ਚੱਲ ਰਹੀ ਹੈ ਇੱਥੇ, ਕ੍ਰੋਸਿੰਗ ਬਹੁਤ ਵਧੀਆ। ਇੱਧਰ ਵਹਿੜਾਂ ਆਈਆਂ ਅਲੱਗ-ਅਲੱਗ ਪੈਨ, ਇਹਦੇ ਵਿੱਚ 3 ਪੈਨ ਦਿੱਤੇ ਹੋਏ ਨੇ। ਆਹ ਵਹਿੜਾਂ ਇੱਕ ਪਾਸੇ ਆ ਗਈਆਂ ਜੀ ਤੇ ਗਾਵਾਂ ਇੱਕ ਪਾਸੇ ਆ ਗਈਆਂ ਨੇ। ਇੱਥੇ ਸ਼ੈੱਡ ਆ ਕੇ ਖਤਮ ਹੋ ਗਿਆ ਜੀ। ਇੱਥੇ ਫਿਰ ਛੋਟਾ ਜਿਹਾ ਗੇਟ ਦਿੱਤਾ ਹੋਇਆ। ਇਹ ਇਕੱਲਾ ਰੂੜੀ ਵਾਸਤੇ ਗੇਟ ਹੈ ਜੀ, ਜੋ ਵੀ ਸਾਰਾ ਰੂੜੀ ਵਗੈਰਾ ਵੀਰ ਇੱਧਰ ਲਾ ਦਿੰਦਾ, ਠੀਕ ਹੈ। ਤੇ ਇੱਥੇ ਹੀ ਗਾਂ ਆਪਾਂ ਜਿਵੇਂ ਲਾ ਲਓ ਪੱਠਿਆਂ ਨੂੰ ਪਾਉਣੀ ਜਾਂ ਇੱਥੋਂ ਟਰਾਲੀਆਂ ਭਰੀਆਂ ਜਾਂਦੀਆਂ, ਇੱਧਰ ਰਾਹ ਦਿੱਤਾ ਹੋਇਆ। ਬਹੁਤ ਵਧੀਆ ਸੈਟਅਪ ਬਣਿਆ ਹੋਇਆ। ਆਜੋ ਅੰਦਰ ਵੀ ਤੁਹਾਨੂੰ ਦਿਖਾਉਣੇ ਆ। ਆਹ ਗੇਟ ਦਿੱਤਾ ਹੋਇਆ, ਇੱਧਰ ਦੀ ਰੂੜੀ ਵਗੈਰਾ ਜਿਵੇਂ ਰੇੜਾ ਰੱਖਿਆ ਹੋਇਆ ਤੇ ਰੂੜੀ ਇੱਧਰ ਦੀ ਟੱਪ ਜਾਂਦੀ ਹੈ। ਤੇ ਆਹ ਕਰੀਬ ਇੱਥੇ ਵੀ ਕਰੀਬ ਕਰੀਬ 15 ਫੁੱਟ ਪੱਕਾ ਥਾਂ ਦਿੱਤਾ ਹੋਇਆ, ਇੱਟਾਂ ਲੱਗੀਆਂ ਹੋਈਆਂ ਨੇ, ਉੱਪਰ ਆ ਜਿਵੇਂ ਘੋਲੀਆ ਵਗੈਰਾ ਸੀਮੈਂਟ ਪਾਇਆ ਹੋਇਆ। ਤੇ ਅੱਗੇ ਆ ਪਾਣੀ ਦੀਆਂ ਖੇਲਾਂ ਵੀ ਤੁਹਾਨੂੰ ਦਿਖਾ ਦਿੰਦਾ, ਪਾਣੀ ਦੀਆਂ ਖੇਲਾਂ ਦਿੱਤੀਆਂ ਹੋਈਆਂ ਨੇ। ਆਹ ਵਧੀਆ ਪਾਣੀ ਦੀ ਖੇਲ ਵੀ ਬਹੁਤ ਵਧੀਆ ਖੁੱਲੀ ਡੁੱਲੀ ਬਣਾਈ ਹੋਈ ਹੈ। ਤੇ ਆ ਜਿਵੇਂ ਦੋਵਾਂ ਪੈਨਾਂ 'ਚ ਹੀ ਪਸ਼ੂ ਵਧੀਆ ਪਾਣੀ ਪੀ ਸਕਦੇ ਨੇ, ਠੀਕ ਹੈ। ਆ ਫਿਰ ਗੇਟ ਦਿੱਤਾ ਹੋਇਆ, ਆ ਪਾਰਟੀਸ਼ਨਾਂ ਅਲੱਗ-ਅਲੱਗ ਕੀਤੀਆਂ ਹੋਈਆਂ ਨੇ, ਠੀਕ ਹੈ। ਜਿੰਨੀ ਕੁ ਚਲੋ ਮੈਨੂੰ ਜਾਣਕਾਰੀ ਸੀ ਉਹਨਾਂ ਕੋ ਵੇਖ ਕੇ ਤੁਹਾਨੂੰ ਸਾਰਾ ਦੱਸਤਾ, ਬਾਕੀ ਵੀਰ ਨਾਲ ਤੁਹਾਨੂੰ ਮਿਲਾਉਣੇ ਆ। ਤੇ ਇਹ ਆਪਾਂ ਸਾਰਾ ਪੁੱਛਦੇ ਆ ਖਰਚਾ ਕਿੰਨਾ ਆਇਆ, ਕਿੰਨਾ ਟਾਈਮ ਲੱਗਾ, ਕਿੰਨੀ ਜਗ੍ਹਾ ਵਲੀ ਹੋਈ ਹੈ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਨੇ। ਇਹ ਬਹੁਤ ਵਧੀਆ, ਜਿਹਨੇ ਵੀਰ ਨੇ ਸ਼ੁਰੂਆਤ ਕਰਨੀ ਨਾ ਫਾਰਮ ਦੀ, ਬਹੁਤ ਹੀ ਵਧੀਆ ਸੈਟਅਪ ਹੈ, ਠੀਕ ਹੈ। ਆਜੋ ਤੁਹਾਨੂੰ ਵੀਰ ਨਾਲ ਮਿਲਾਉਣੇ ਆ। ਆ ਤੁਹਾਨੂੰ ਵੀਰ ਨਾਲ ਮਿਲਾਉਣੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਕੀ ਨਾਮ ਤੇ ਆਪਦਾ ਐਡਰੈਸ ਵਗੈਰਾ ਸਾਰਾ ਦੱਸੋ ਜੀ।
ਨਾਮ ਲਖਵਿੰਦਰ ਸਿੰਘ ਜੀ, ਪਿੰਡ ਆਪਣਾ ਚੱਕ ਰੋਹੀ ਵਾਲਾ ਤੇ ਤਹਿਸੀਲ ਜਲਾਲਾਬਾਦ, ਫਾਜ਼ਿਲਕਾ ਜ਼ਿਲ੍ਹਾ ਪੈਂਦਾ ਜੀ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਇਹ ਤੁਸੀਂ ਸ਼ੁਰੂਆਤ ਕਦੋਂ ਕੀਤੀ ਜੀ ਇਸ ਸ਼ੈੱਡ ਦੀ?
ਇਹ ਲਗਭਗ ਜੀ ਇਸ ਫਰਵਰੀ ਦੇ ਵਿੱਚ ਇੱਥੇ ਆਏ ਆ ਸ਼ੈੱਡ ਦੇ ਵਿੱਚ, ਲਗਭਗ ਨਵੰਬਰ ਤੋਂ ਕੰਮ ਸ਼ੁਰੂ ਹੋਇਆ ਸੀ।
ਠੀਕ ਹੈ। ਅੱਛਾ, ਤੇ ਇਹ ਕਦੋਂ ਮਤਲਬ ਕਿ ਪਹਿਲਾਂ ਪਸ਼ੂ ਘਰੇ ਰੱਖੇ ਹੋਏ ਸੀ, ਬਾਅਦ ਚ ਇੱਧਰ ਆਏ ਹੋ ਕਿ ਇੱਥੋਂ ਹੀ ਸ਼ੁਰੂਆਤ ਕੀਤੀ ਹੈ ਤੁਸੀਂ?
ਤੇ ਨਹੀਂ, ਕਾਫੀ ਪਸ਼ੂ ਤਾਂ ਆਪਣੇ ਕੋਲ ਪੁਰਾਣੇ ਸੀ ਕਾਫੀ ਜੀ, ਤੇ ਘਰ 'ਚ ਹੀ ਮੇਰੇ ਅਕੋਰਡਿੰਗ 16-17 ਪਸ਼ੂ ਹੈ ਸੀ ਆਪਣੇ ਕੋਲ।
ਠੀਕ ਹੈ, ਠੀਕ ਹੈ ਜੀ,
ਚਲੋ ਇੱਥੇ ਆ ਕੇ ਕੁਛ ਵਧਾਏ ਪਸ਼ੂ ਆਪਾਂ, ਤੇ ਉਹ ਨਹੀਂ ਵੀ ਸਾਰੇ ਆਪਾਂ ਨੂੰ ਲੈਣੇ ਪਏ ਆ।
ਠੀਕ ਹੈ ਜੀ,
ਤੇ ਉੱਥੋਂ ਫਿਰ ਥੋੜਾ ਜਿਹਾ ਦਿੱਕਤ ਜਗ੍ਹਾ ਦੀ ਕਰਕੇ ਤੇ ਵੈਂਟੀਲੇਸ਼ਨ ਦੀ ਮੇਨ ਜਿਹੜੀ ਸਮੱਸਿਆ ਆਉਂਦੀ ਸੀ ਗਰਮੀ ਦੇ ਵਿੱਚ, ਉਹਦੇ ਕਾਰਨ ਫਿਰ ਅਸੀਂ ਇੱਥੇ ਬਾਹਰ ਲੈ ਕੇ ਆਏ ਹਾਂ ਜੀ ਪਸ਼ੂ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਉਹੀ ਮੈਂ ਵੇਖ ਰਿਹਾ ਸੀ, ਬਹੁਤ ਵਧੀਆ ਸ਼ੈੱਡ ਬਣਿਆ ਹੋਇਆ ਹੈ। ਕਈ ਵੀਰ ਨਾ ਅੱਗੇ ਵੀ ਪੁੱਛਦੇ ਹੁੰਦੇ, ਮੈਨੂੰ ਮੈਸੇਜ ਕਰਦੇ ਹੁੰਦੇ ਨੇ ਕਿ ਤੁਸੀਂ ਸਾਨੂੰ ਇਹੋ ਜਿਹਾ ਸੈਟਅਪ ਦਿਖਾਓ, ਜਿਵੇਂ ਵੱਡੇ ਫਾਰਮ ਵਾਲੇ ਤਾਂ ਕੋਈ ਵੀ ਹੈ, ਜਿਵੇਂ ਲਾ ਲਓ ਜ਼ਿਆਦਾ ਇਨਵੈਸਟਮੈਂਟ ਕਰ ਦਿੰਦੇ, ਕੋਈ 40-45 ਲੱਖ ਸ਼ੈੱਡ ਤੇ ਹੀ ਲਾ ਦਿੰਦੇ ਨੇ, ਤੇ ਕਹਿੰਦੇ ਉਨੀ ਇਨਵੈਸਟਮੈਂਟ ਨਾਲ ਫਿਰ ਕੰਮ ਵੀ ਬੰਦਾ ਓਨਾ ਸਕਸੈਸਫੁਲ ਨਹੀਂ ਹੋ ਸਕਦਾ ਜ਼ਿਆਦਾ ਇਨਵੈਸਟਮੈਂਟ ਨਾਲ, ਹਨਾ।
ਹਾਂਜੀ, ਬਿਲਕੁਲ ਜੀ।
ਤੇ ਵੀਰ ਕਹਿੰਦੇ ਹੁੰਦੇ ਕਿ ਇੱਕ ਸਾਈਡ ਵਾਲਾ ਸ਼ੈੱਡ ਹੋਵੇ, ਵਧੀਆ ਸੈਟਅਪ ਹੋਵੇ, ਤਾਂ ਇਹੀ ਮੈਨੂੰ ਲੱਗਾ, ਮੈਂ ਕਿਹਾ ਇਹ ਸੈਟਅਪ ਦਿਖਾਉਣ ਵਾਲਾ। ਤੇ ਇਹ ਤੇ ਆਪਣਾ ਕਿੰਨਾ ਖਰਚਾ ਆ ਗਿਆ, ਕਿੰਨੀ ਇਹ ਜਗ੍ਹਾ ਆਪਾਂ ਕਵਰ ਕੀਤੀ ਹੋਈ, ਇਹਦੇ ਬਾਰੇ ਸਾਰੀ ਜਾਣਕਾਰੀ ਦਿਓ ਜੀ।
ਇਹ ਜੀ ਟੋਟਲ ਆਪਣਾ ਅੰਦਰਲਾ ਜਿਹੜਾ ਏਰੀਆ ਹੈ ਉਹ 80 ਫੁੱਟ ਬਾਏ 50, ਚੌੜਾਈ 50, ਲੰਬਾਈ ਇਹਦੀ 80 ਫੁੱਟ ਹੈ ਜੀ।
ਠੀਕ ਹੈ ਜੀ,
ਤੇ ਜਿਹੜਾ ਉਹ ਦੋ ਸਟੋਰ ਤੇ ਆਪਣਾ ਟੋਕੇ ਦੀ ਜਗ੍ਹਾ ਬਣੀ ਹੋਈ ਹੈ, ਉਹ ਬਾਹਰ-ਬਾਹਰ ਹੈ ਜੀ ਫਾਰਮ ਤੋਂ, 80 ਤੋਂ ਬਾਹਰ ਹੈ ਜੀ ਉਹ।
ਠੀਕ ਹੈ ਜੀ, ਠੀਕ ਹੈ ਜੀ। ਉਹ 80 ਤੋਂ ਬਾਹਰ ਹੈ ਜੀ। ਠੀਕ ਹੈ ਜੀ,
ਤੇ ਟੋਟਲ ਲਾ ਲਓ ਵੀ 14 ਕੁ ਮਰਲੇ ਜਗ੍ਹਾ ਅੰਦਰ ਅੰਦਰ ਬਣਦੀ ਹੈ ਜੀ।
ਠੀਕ ਹੈ ਜੀ,
ਤੇ ਜੇ ਸ਼ੈੱਡ ਦਾ ਲਾਈਏ ਟੋਟਲ ਆਪਣਾ ਵਿਦ ਕਮਰਾ ਪਾ ਕੇ ਲਗਭਗ 8 ਲੱਖ ਤੋਂ ਪਲੱਸ ਜਿਹੜਾ ਆਪਣਾ ਖਰਚਾ ਆਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਵਿੱਚ ਸ਼ੈੱਡ ਆ ਗਿਆ, ਬਾਉਂਡਰੀ ਆ ਗਈ, ਕਮਰਾ ਆ ਗਿਆ, ਸਾਰਾ ਹਨਾ ਕੰਪਲੀਟ ਆ ਗਿਆ ਸ਼ੈੱਡ।
ਕਮਰਾ, ਹਾਂਜੀ, ਸਟੋਰ ਆ ਗਿਆ ਆਪਣਾ ਟੋਕੇ ਦਾ ਵਿੱਚ ਆ ਗਿਆ ਕੰਪਲੀਟ ਜੀ।
ਠੀਕ ਹੈ ਜੀ।
ਹਾਂਜੀ,
ਜਿਹੜੀ ਤੁਸੀਂ ਆ 50 ਫੁੱਟ ਜਗ੍ਹਾ ਦੱਸ ਰਹੇ ਹੋ, ਇਹ 'ਚ ਪੱਕੀ ਕਿੰਨੀ ਹੈ, ਕਵਰਡ ਕਿੰਨੀ ਹੈ, ਕੱਚੀ ਥਾਂ ਕਿੰਨੀ ਰੱਖੀ ਗਈ ਹੈ?
ਇਹਦੇ ਚ ਲਗਭਗ ਜੀ 22 ਫੁੱਟ ਹੈ ਜਿਹੜਾ ਸ਼ੈੱਡ, ਉਹ ਥੱਲੋਂ ਤਕਰੀਬਨ ਸਾਰਾ ਪੱਕਾ ਹੀ ਹੈ, ਜਿਹਦੇ ਵਿੱਚ ਪਿੱਟ ਆ ਗਿਆ ਜੀ, ਖੁਰਲੀ ਆ ਗਈ ਤੇ ਅੱਗੇ ਜਿਹੜੀ 14 ਫੁੱਟ ਜਗ੍ਹਾ ਉਹ ਪੱਕੀ ਆ ਗਈ ਜੀ।
ਠੀਕ ਹੈ, ਠੀਕ ਹੈ ਜੀ,
ਅੱਗੇ 28 ਫੁੱਟ ਜਗ੍ਹਾ ਜਿਹੜੀ ਬਚਦੀ ਹੈ ਜੀ, ਉਹ ਕੱਚੀ ਆ, ਛੱਡੀ ਹੋਈ ਆਪਾਂ।
ਠੀਕ ਹੈ। ਅੱਛਾ ਅੱਛਾ ਅੱਛਾ।
ਹਾਂਜੀ
ਇਹ ਕਈ ਵੀਰ ਹੁਣ ਆਪਾਂ ਵੇਖਦੇ ਆ, ਕਈ ਮੱਝਾਂ ਦਾ ਹੀ ਕਰਦੇ ਨੇ, ਕਈ ਕੱਲੀਆਂ ਗਾਵਾਂ ਦਾ ਹੀ ਕਰਦੇ ਨੇ, ਹਨਾ।
ਹਾਂਜੀ।
ਤੁਸੀਂ ਦੋਵੇਂ ਰੱਖਿਆ, ਕਿਵੇਂ ਤੁਹਾਨੂੰ ਤਜਰਬਾ ਕੀ ਲੱਗ ਰਿਹਾ ਹੈ, ਗਾਵਾਂ 'ਚ ਜ਼ਿਆਦਾ ਬੈਨੀਫਿਟ ਹੈ, ਮੱਝਾਂ 'ਚ ਜ਼ਿਆਦਾ ਬੈਨੀਫਿਟ ਹੈ, ਕੀ ਤੁਹਾਨੂੰ ਲੱਗਦਾ ਕਿ ਇਕੱਠੀਆਂ ਰੱਖਣੀਆਂ ਚਾਹੀਦੀਆਂ, ਕੀ ਤੁਹਾਨੂੰ ਲੱਗਿਆ ਜੀ?
ਨਹੀਂ, ਓਵਰਆਲ ਬਿਲਕੁਲ ਇਹਦੇ 'ਚ ਇਹ ਆ ਜੀ, ਮੇਰਾ ਪਹਿਲਾਂ ਘਰ ਤਾਂ ਮੇਰੇ ਕੋਲ ਤਕਰੀਬਨ ਜ਼ਿਆਦਾ ਮੱਝਾਂ ਹੀ ਸੀ।
ਠੀਕ ਹੈ ਜੀ,
ਠੀਕ ਹੈ, ਇੱਥੇ ਆ ਕੇ ਮੇਨਲੀ ਅੱਗੇ ਮੇਰਾ ਇਹੀ ਫੋਕਸ ਹੈ ਵੀ ਚਾਹੇ ਮੱਝਾਂ ਰੱਖੋ ਚਾਹੇ ਗਾਵਾਂ ਰੱਖੋ, ਪਰ ਅਕੋਰਡਿੰਗ ਇਹ ਹੈ ਵੀ ਤੁਹਾਨੂੰ ਬਰੀਡ ਤੇ ਕੰਮ ਕਰਨਾ ਪੈਣਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਸੋ ਅਸੀਂ ਉਹ ਇੱਥੇ ਆ ਕੇ ਘਰ ਤੋਂ ਘਰ ਵੀ ਰਿਹਾ ਸੀ, ਪਰ ਇੱਥੇ ਆ ਕੇ ਚਲੋ ਥੋੜ੍ਹੀ ਮੈਨੇਜਮੈਂਟ ਦਰੁਸਤ ਹੋ ਜਾਂਦੀ, ਬਾਹਰ ਆ ਕੇ ਘਰ ਉਨੀ ਮੈਨੇਜਮੈਂਟ ਬਣਦੀ ਨਹੀਂ।
ਠੀਕ ਹੈ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਠੀਕ ਹੈ ਜੀ,
ਤੇ ਇਨ ਫਿਊਚਰ ਸਾਡਾ ਕੰਮ ਬਰਾਬਰ ਰੱਖਣ ਦਾ ਹੀ ਆ ਵੀ ਬਰਾਬਰ ਮੱਝਾਂ ਤੇ ਵੀ ਬਰੀਡਿੰਗ ਚੰਗੀ ਹੋਵੇ ਤੇ ਗਾਵਾਂ ਦੀ ਵੀ ਬਰਾਬਰ ਹੋਵੇ, ਬਰੀਡ ਚੰਗੀ ਹੋਵੇ ਤੇ ਕੁਆਲਿਟੀ ਹੋਵੇ, ਕੁਆਂਟੀਟੀ ਨਾ ਹੋਵੇ।
ਠੀਕ ਹੈ ਜੀ। ਬਾਕੀ ਉਹੀ ਨਾ ਕਈ ਵੀਰ ਪੁੱਛਦੇ ਰਹਿੰਦੇ ਨੇ ਮੱਝਾਂ 'ਚ ਸਾਨੂੰ ਫਾਇਦਾ ਕਿ ਗਾਵਾਂ 'ਚ ਫਾਇਦਾ ਨਾ, ਮਤਲਬ ਕਿ ਤੁਹਾਡੇ ਕਹਿਣ ਮੁਤਾਬਕ ਕਿ ਬਰੀਡ ਚੰਗੀ ਹੋਏ, ਚਾਹੇ ਮੱਝਾਂ ਨੇ ਚਾਹੇ ਗਾਵਾਂ ਨੇ, ਦੋਵੇਂ ਹੀ ਆਪਾਂ ਨੂੰ ਫਾਇਦਾ ਕੱਢ ਕੇ ਦਿੰਦੀਆਂ, ਹਨਾ।
ਬਿਲਕੁਲ ਜੀ, ਹਾਂ, ਹਾਂਜੀ ਹਾਂਜੀ, ਬਿਲਕੁਲ ਦੇਣਗੀਆਂ ਜੀ। ਜੇ ਬਰੀਡ ਮੇਨ ਕੰਮ ਬਰੀਡ ਤੇ ਹੀ ਕਰਨਾ ਪੈਣਾ। ਚਲੋ ਅਸੀਂ ਇੱਥੇ ਆ ਕੇ ਹੁਣ ਸਟਾਰਟ ਹੋਏ ਹਾਂ, ਚਲੋ ਉਹ ਅਗਲੇ 2-3 ਸਾਲ ਦੇ ਵਿੱਚ ਪੂਰੀ ਕੋਸ਼ਿਸ਼ ਕਰਦੇ ਰਹਾਂਗੇ ਵੀ ਕਾਮਯਾਬ ਹੋ ਜਾਵਾਂਗੇ ਅਸੀਂ ਪੂਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇੱਥੇ ਹੁਣ ਆਪਣੇ ਕਿੰਨੇ ਪਸ਼ੂਆਂ ਦਾ ਸੈਟਅਪ ਹੈ ਜੀ? ਕਿੰਨੇ ਪਸ਼ੂ ਵਧੀਆ ਈਜ਼ੀਲੀ ਆਪਾਂ ਸਾਂਭ ਸਕਦੇ ਹਾਂ ਇਸ ਜਗ੍ਹਾ 'ਚ?
ਇੱਥੇ ਜੀ ਆਰਾਮ ਨਾਲ 25 ਪਸ਼ੂ ਆਪਾਂ ਰੱਖ ਸਕਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਆਰਾਮ ਨਾਲ ਵੱਡੇ ਛੋਟੇ ਵੀ, ਵੱਡੇ ਵੀ ਰੱਖ ਸਕਦੇ ਹੋ।
25 ਵੱਡੇ ਛੋਟੇ ਮਿਲਾ ਕੇ।
ਪੂਰਾ ਸੈਟਅਪ ਸਹੀ ਹੈ, ਬਿਲਕੁਲ ਕੋਈ ਦਿੱਕਤ ਨਹੀਂ ਮਹਿਸੂਸ ਕਰਦੇ ਪਸ਼ੂ, 25 ਪਸ਼ੂ ਆਰਾਮ ਨਾਲ ਰਹਿ ਸਕਦੇ।
ਠੀਕ ਹੈ ਜੀ। ਇੱਕ ਤੁਸੀਂ ਆ ਮੈਂ ਵੇਖ ਰਿਹਾ ਜਿਵੇਂ ਮੱਝਾਂ ਵਾਲੇ ਪਾਸੇ ਆ ਗੈਪ ਅਲੱਗ ਤਰੀਕੇ ਦਾ ਦਿੱਤਾ ਨਾ, ਉਧਰ ਗੈਪ ਘੱਟ ਦਿੱਤਾ, ਇਹ ਰੱਖਣ ਦਾ ਕੀ ਕਾਰਨ ਹੈ ਜੀ?
ਹਾਂਜੀ, ਵੇਖੋ ਮੇਨਲੀ ਹੁੰਦਾ ਵੀ ਆਪਣੇ ਕੋਲ ਪਾਈਪ ਇਸੇ ਲਈ ਹੈ ਵੀ ਡਿਫੈਂਸ ਦੇ ਤੌਰ ਤੇ ਵੀ ਵਿੱਚ ਖੁਰਲੀ 'ਚ ਨਾ ਆਵੇ ਪਸ਼ੂ, ਠੀਕ ਹੈ।
ਠੀਕ ਹੈ,
ਤੇ ਥੋੜੀ ਜਿਹੀ ਗਾਵਾਂ ਦੀ ਆਪਾਂ ਇਸ ਕਰਕੇ ਰੱਖਦੇ ਹਾਂ ਵੀ ਉਹਨਾਂ ਨੂੰ ਹੁੰਦੀ ਆਦਤ ਖੁਰਲੀ ਦੇ ਵਿੱਚ ਆਉਣ ਦੀ, ਪੈਰ ਵਿੱਚ ਰੱਖਣ ਦੀ, ਉਸੇ ਕਰਕੇ ਉਹਨਾਂ ਦੇ ਉਹ ਅਲੱਗ ਬਣੇ ਆ ਪਾਈਪ, ਉਸ ਹਿਸਾਬ ਨਾਲ ਨੇੜੇ ਲਾਏ ਆ।
ਬਿਲਕੁਲ ਸਹੀ ਹੈ।
ਤੇ ਮੱਝਾਂ ਦੇ ਤਾਂ ਸਿਰਫ ਇਸ ਲਈ ਲਾਏ ਆ, ਮੰਨ ਲਓ ਆਪਾਂ ਡਿਫੈਂਸ ਦੇ ਤੌਰ ਤੇ ਵੀ ਬਿਲਕੁਲ ਛੇਤੀ ਕਿਤੇ ਵੈਸੇ ਆਉਂਦੀ ਨਹੀਂ ਮੱਝ ਅੰਦਰ।
ਠੀਕ ਹੈ ਜੀ,
ਘਰਾਂ 'ਚ ਵੀ ਆਪਣੇ ਓਪਨ ਹੀ ਹੁੰਦੀਆਂ ਖੁਰਲੀਆਂ, ਤੁਸੀਂ ਦੇਖੀਆਂ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ
ਠੀਕ ਹੈ ਜੀ। ਇੱਧਰ ਆ ਸ਼ੈੱਡ ਵਗੈਰਾ ਬਣਾਤਾ ਜੀ, ਸਟੋਰ ਆ ਗਿਆ।
ਹਾਂਜੀ, ਇਹ ਸਟੋਰ ਆ ਗਿਆ ਜੀ, ਇਹ ਫੀਡ ਆ ਗਈ, ਬਾਕੀ ਜੋ ਸਮਾਨ ਇਹਨਾਂ ਦੀ ਦਵਾਈ ਦਾਰੂ ਆ ਗਿਆ ਜੀ।
ਠੀਕ ਹੈ ਜੀ।
ਤੇ ਹਾਂਜੀ,
ਤੇ ਆਹ ਗੇਟ ਤੁਸੀਂ ਦੋ ਰੱਖੇ ਨੇ, ਉਹ ਪਰਲਾ ਗੇਟ ਤੇ ਆ, ਇਹ ਕੀ ਮਤਲਬ ਕਿ ਪਰਪਸ ਇਹਨਾਂ ਦਾ?
ਮੇਨ ਤਾਂ ਚਲੋ ਮੇਨ ਐਂਟਰੈਂਸ ਤਾਂ ਹੁੰਦੀ ਹੁੰਦੀ ਆਪਣੇ, ਹਾਂਜੀ।
ਹਾਂਜੀ ਹਾਂਜੀ।
ਤੇ ਬਹੁਤਾ ਕੰਮ ਅਸੀਂ ਇਹਦੇ ਤੋਂ ਲੈਂਦੇ ਹਾਂ ਕਿਉਂਕਿ ਇਹ 5 ਫੁੱਟ ਹੈ ਗੇਟ ਜੀ।
ਠੀਕ ਹੈ ਜੀ।
ਗੇਟ ਇਹ ਵੀ ਵੱਡੇ 'ਚ ਹੀ ਆ ਜਾਂਦਾ ਜੇ ਕਹੀਏ ਤਾਂ, ਉਹ ਸਾਨੂੰ ਕਿਤੇ ਬਹੁਤੀ ਲੋੜ ਹੈ ਤਾਂ ਅਸੀਂ ਖੋਲ੍ਹਣਾ ਜੀ, ਕਿਉਂਕਿ ਪੱਠਾ ਵੀ ਸਾਡਾ ਬਾਹਰ ਰਹਿ ਜਾਣਾ ਫਾਰਮ ਤੋਂ, ਉੱਥੋਂ ਹੀ ਕੁਤਰ ਕੇ ਇੱਥੋਂ ਨਾਲ ਐਂਟਰੈਂਸ ਹੈ, ਬਿਲਕੁਲ ਨਾਲ ਖੁਰਲੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇ ਬਹੁਤ ਜ਼ਿਆਦਾ ਸਮਾਂ ਬਚਦਾ ਸਾਡਾ, ਜਿਹੜੀ ਮੇਨਲੀ ਗੱਲ ਹੈ, ਸਮਾਂ ਬਹੁਤ ਬਚਦਾ।
ਠੀਕ ਹੈ ਜੀ।
ਹੁਣ ਇੱਕ ਬੰਦਾ 25 ਪਸ਼ੂ ਆਰਾਮ ਨਾਲ ਉਹਨਾਂ ਦੀ ਕੇਅਰ ਕਰ ਸਕਦਾ ਜੀ, ਨਹੀਂ ਤਾਂ ਇੰਨੇ ਤੇ ਲਗਭਗ 2 ਬੰਦੇ ਚਾਹੀਦੇ ਤੁਹਾਨੂੰ।
ਠੀਕ ਹੈ ਜੀ। ਬਿਲਕੁਲ ਸਹੀ ਹੈ। ਜੇ ਆਪਾਂ ਘਰਾਂ 'ਚ ਰੱਖੇ ਹੋਣ ਤਾਂ ਉਹਦੇ 'ਚ ਅਲੱਗ-ਅਲੱਗ ਬੰਨ੍ਹ ਕੇ ਪਸ਼ੂ ਰੱਖਾਂਗੇ ਤੇ ਤਰੀਕੇ ਨਾਲ ਨਾ ਬਣਿਆ ਹੋਏਗਾ ਤੇ ਵਾਕਈ ਦੋ ਬੰਦੇ ਘੱਟ ਤੋਂ ਘੱਟ ਚਾਹੀਦੇ ਨੇ।
ਬਿਲਕੁਲ ਜੀ, ਹਾਂਜੀ, ਬਿਲਕੁਲ ਹਾਂਜੀ।
ਠੀਕ ਹੈ। ਆਹ ਵੇਖ ਸਕਦੇ ਹੋ ਤੁਸੀਂ ਨਾ, ਬਹੁਤ ਵਧੀਆ ਵੀਰ ਨੇ ਇੱਧਰ ਆ ਜਿਵੇਂ ਟੋਕਾ ਰੱਖਿਆ ਹੋਇਆ। ਠੀਕ ਹੈ ਜੀ। ਇੱਥੋਂ ਪੱਠੇ ਕੁਤਰ ਕੇ ਤੂੜੀ ਲੈ ਕੇ ਇੱਥੋਂ ਹੀ ਐਂਟਰ ਕਰ ਜਾਣਾ ਜੀ। ਇਹਦੇ ਉੱਪਰ ਵਿਛਾ ਕੇ ਸਿੱਧਾ ਖੁਰਲੀ 'ਚ ਪੈ ਜਾਣੇ। ਬਹੁਤ ਕੰਮ ਆਸਾਨ ਕੀਤਾ ਹੋਇਆ, ਦੋ ਬੰਦਿਆਂ ਦਾ ਕੰਮ ਸਮਝ ਲਓ ਇੱਕ ਬੰਦਾ ਕਰ ਰਿਹਾ ਜੀ ਇੱਥੇ। ਠੀਕ ਹੈ। ਤੇ ਕਿਵੇਂ ਤੁਹਾਨੂੰ ਲੱਗਾ ਜੀ ਕੰਮ? ਤੇ ਜਿਹੜੇ ਆਉਣ ਵਾਲੇ ਵੀਰ ਜਿਵੇਂ ਲਾ ਲਓ ਬਾਹਰੋਂ ਵੀ ਫੋਨ ਆਉਂਦੇ ਰਹਿੰਦੇ ਨੇ ਤੇ ਹੋਰ ਵੀ ਨੌਜਵਾਨ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਨੇ ਕਿ ਕੰਮ ਕਿਹੋ ਜਿਹਾ ਸਾਨੂੰ ਇਹ ਦੱਸੋ ਤੇ ਕਿਵੇਂ ਕਾਮਯਾਬ ਹੋਈਏ, ਕਾਹ ਤੇ ਕੰਮ ਕਰਨ, ਕੀ ਮੇਨ ਫੋਕਸ ਰੱਖਣਾ, ਇਹ ਤੁਸੀਂ ਜਾਣਕਾਰੀ ਦਿਓ ਜੀ।
ਇਹਦੇ ਚ ਮੇਨ ਤਾਂ ਇਹੀ ਹੈ ਜੀ ਵੀ ਕੱਲਾ ਤੁਸੀਂ ਨਵਾਂ ਕੰਮ ਸ਼ੁਰੂ ਕਰ ਰਹੇ ਹੋ, ਜੇ ਤੁਸੀਂ ਕੱਲਾ ਪ੍ਰੋਫਿਟ ਪ੍ਰੋਫਿਟ ਹੀ ਗਿਣਿਆ ਫਿਰ ਤਾਂ ਇਹ ਧੰਦਾ ਤੁਸੀਂ ਛੇਤੀ ਫੇਲ ਹੋ ਜਾਓਗੇ ਇਸ ਮਸਲੇ 'ਚ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਐਤਕੀ ਜੇ ਵੈਦਰ ਦੇ ਅਕੋਰਡਿੰਗ ਵੇਖੀਏ ਤੇ ਇਸ ਵਾਰ ਗਰਮੀ ਬਹੁਤ ਬੇਹੱਦ ਜ਼ਿਆਦਾ ਸੀ, ਨੁਕਸਾਨ ਵੀ ਹੋਏ ਨੇ ਪਸ਼ੂਆਂ ਦੇ, ਵੱਡੇ ਪੱਧਰ ਤੇ ਹੋਏ ਨੇ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ, ਇਹ ਚੀਜ਼ ਤੁਸੀਂ ਲਾਸ ਤੇ ਪ੍ਰੋਫਿਟ ਨਾਲ ਦੋਨੋਂ ਮੰਨ ਕੇ ਚੱਲੋ, ਫਿਰ ਇਹ ਥੋੜੀ ਜਿਹੀ ਸਬਰ ਦੀ ਗੇਮ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਜੇ ਬਰੀਡ 'ਚ ਜਾਣਾ ਤੁਹਾਨੂੰ 4-5 ਸਾਲ ਲੱਗਣਗੇ।
ਠੀਕ ਹੈ ਜੀ।
ਤੁਸੀਂ ਜੇ ਯਕਦਮ ਕੈਲਕੂਲੇਸ਼ਨ ਕਾਪੀ ਤੇ ਕਰਕੇ ਰੱਖ ਲਈ ਵੀ ਇੰਨਾ ਦੁੱਧ, ਇੰਨਾ ਖਰਚਾ, ਇੰਨੀ ਬਚਤ ਹੋ ਗਈ, ਤੇ ਫਿਰ ਉਹ ਧੰਦਾ ਜਦੋਂ ਤੁਸੀਂ ਲਾਸ 'ਚ ਜਾਂਦੇ ਹੋ ਫਿਰ ਤੁਸੀਂ ਡਿਪਰੈਸ਼ਨ 'ਚ ਚੱਲ ਜਾਂਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ, ਫਿਰ ਬੰਦਾ ਛੇਤੀ ਦਿਲ ਛੱਡ ਜਾਂਦਾ।
ਕਿਉਂਕਿ ਬੰਦੇ ਨੇ ਸੋਚਿਆ ਕੁਝ ਹੁੰਦਾ, ਉਹ ਨੁਕਸਾਨ ਤਾਂ ਤੁਹਾਡਾ ਇਸ ਫੀਲਡ ਹੀ ਇਹੋ ਜਿਹੀ, ਕਿਉਂਕਿ ਇਹ ਸਾਹ ਵਾਲੀ ਚੀਜ਼ ਹੈ ਜੀ, ਪਤਾ ਹੀ ਨਹੀਂ ਕਿੱਥੇ ਕੀ ਹੋ ਜਾਣਾ।
ਬਿਲਕੁਲ ਸਹੀ ਗੱਲ ਹੈ ਜੀ।
ਬਾਕੀ ਮੇਨਲੀ ਉਹੀ ਗੱਲ ਫੇਰ ਆ ਗਈ ਵੀ ਮੇਨ ਤੁਸੀਂ ਬਰੀਡ ਤੇ ਕੰਮ ਕਰੋ।
ਠੀਕ ਹੈ ਜੀ। ਕਈ ਹੁਣ ਠੀਕ ਹੈ,
ਇਹ ਚੀਜ਼ ਸਮਾਂ ਮੰਗਦੀ ਹੈ ਜੀ। ਜੇ ਆਪਾਂ ਆਖੀਏ ਵੀ ਇੱਕ ਅੱਧੇ ਸਾਲ ਜਾਂ 2 ਸਾਲ ਚ ਤੁਸੀਂ ਜਿਹੜੇ ਆਪਾਂ ਕਾਮਯਾਬ ਬਰੀਡਰ ਵੇਣੇ, ਉਹਨਾਂ ਨੂੰ 20-20 ਸਾਲ ਹੋ ਗਏ ਜੀ, ਉਹਨਾਂ ਨੁਕਸਾਨ ਵੀ ਝੱਲੇ ਆ ਤੇ ਉਹ ਅੱਜ ਤਾਂ ਹੀ ਪ੍ਰੋਫਿਟ ਦੇ ਵਿੱਚ ਨੇ, ਕਿਉਂਕਿ ਉਹ ਪਿੱਛੇ ਲਾਸ ਝੱਲ ਕੇ ਆਏ ਨੇ।
ਬਿਲਕੁਲ ਸਹੀ ਗੱਲ ਹੈ ਜੀ। ਸਹੀ ਹੈ ਜੀ। ਠੀਕ ਹੈ ਜੀ।
ਠੀਕ ਹੈ।
ਕਈ ਵੀਰ ਹੁਣ ਆਪਾਂ ਵੀਡੀਓ ਵੇਖ ਲੈਂਦੇ ਆਮ ਹੀ, ਉਹ ਕੈਲਕੂਲੇਸ਼ਨ ਬੜੀ ਲਾਉਂਦੇ ਆ ਕਿ ਇੰਨੀਆਂ ਤੁਸੀਂ ਗਾਵਾਂ ਰੱਖ ਲਓ ਜੀ, ਇੰਨੀਆਂ ਮੱਝਾਂ ਰੱਖ ਲਓ, ਰੋਜ਼ ਦਾ ਸਮਝ ਲਓ ਤੁਹਾਡਾ 10,000 ਦਾ ਦੁੱਧ ਹੈ, 5,000 ਪ੍ਰੋਫਿਟ ਆ ਜਾਏਗਾ, 1.5 ਲੱਖ ਰੁਪਈਆ ਮਹੀਨਾ ਕਮਾ ਰਹੇ ਹੋ। ਕੀ ਸੱਚੀ ਐਂ ਹੀ ਰਿਜ਼ਲਟ ਮੰਨ ਕੇ ਚਲੋ ਨਿਕਲਦਾ ਹੈ? 50% ਬਚਤ ਆਉਂਦੀ ਹੈ ਜਾਂ ਨਹੀਂ ਆਉਂਦੀ, ਜਾਂ ਲੰਮੇ ਸਮੇਂ 'ਚ ਬਚਤ ਆਉਂਦੀ ਹੈ, ਕਿਵੇਂ ਤੁਹਾਨੂੰ ਲੱਗਾ ਜੀ?
ਬਚਤ ਬਿਲਕੁਲ ਆਉਂਦੀ ਹੈ ਜੀ, ਪਰ ਇੱਕ ਲੈਵਲ ਤੋਂ ਬਾਅਦ ਆਉਂਦੀ ਹੈ ਜੀ।
ਠੀਕ ਹੈ।
ਤੁਹਾਡੇ ਕੋਲ ਜਦੋਂ ਪਸ਼ੂਆਂ ਦੀ ਕਰੀਮ ਹੋ ਜਾਂਦੀ ਹੈ ਨਾ ਇਕੱਠੀ, ਇੱਕ ਤੁਹਾਡੀ ਐਵਰੇਜ ਜਦੋਂ ਫਾਰਮ ਦੀ ਬਣ ਜਾਂਦੀ ਹੈ, ਜਿਵੇਂ ਗਾਵਾਂ ਦੇ ਵਿੱਚ ਹੀ ਲਾ ਲਈਏ, ਘੱਟ ਤੋਂ ਘੱਟ ਤੁਹਾਡੀ 30 ਕਿਲੋ ਦੀ ਜਦੋਂ ਐਵਰੇਜ ਪੈਣ ਲੱਗ ਗਈ ਪਸ਼ੂ ਦੀ, ਉਦੋਂ ਤੁਹਾਨੂੰ ਮਾਰਜਨ 40 ਤੋਂ 45% ਬਣਨਾ ਸ਼ੁਰੂ ਹੋ ਜਾਊਗਾ।
ਠੀਕ ਹੈ। ਠੀਕ ਹੈ ਜੀ। ਉਦੋਂ ਬਣਨਾ ਸ਼ੁਰੂ ਹੋ ਜਾਏਗਾ।
ਜੇ ਤੁਸੀਂ ਉਹੀ ਗੱਲ ਆਪਾਂ ਕੀਤੀ ਵੀ ਮੰਨ ਕੇ ਚੱਲੇ ਵੀ ਕਾਪੀ ਤੇ ਕੈਲਕੂਲੇਸ਼ਨ ਕਰ ਲਈ ਸਾਰੀ ਵੀ ਇੰਨਾ ਪ੍ਰੋਫਿਟ, ਇੰਨਾ ਲਾਸ, ਇੰਨਾ ਦੁੱਧ, ਤੇ ਫਿਰ ਉਹ ਜਦੋਂ ਤੁਸੀਂ ਉਹ ਕੋਈ ਨਾ ਕੋਈ ਘਾਟਾ ਪੈਂਦਾ ਜਾਂ ਪਸ਼ੂ ਵਿੱਚੋਂ ਐਕਸਪਾਇਰ ਹੋ ਗਿਆ, ਫਿਰ ਉਹ ਤੁਸੀਂ ਸਾਰੀ ਤੁਹਾਡੀ ਕੈਲਕੂਲੇਸ਼ਨ ਵਿਗੜ ਜਾਂਦੀ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਮਤਲਬ
ਇਹ ਚੀਜ਼ ਸਬਰ ਮੰਗਦੀ ਹੈ। ਜਿਹੜੇ ਬਰੀਡਰ ਕਾਮਯਾਬ ਵੇਖਦੇ ਹਾਂ ਆਪਾਂ ਉਹਨਾਂ ਦੇ ਤਜਰਬੇ, ਜੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹੀ ਨਿਕਲ ਕੇ ਆਉਂਦੀ ਹੈ ਚੀਜ਼ ਵੀ ਇਹ ਚੀਜ਼ ਨੂੰ ਥੋੜਾ ਜਿਹਾ ਸਬਰ ਤੇ ਤੁਹਾਡੀ ਮੈਨੇਜਮੈਂਟ, ਬਾਕੀ ਸਿੱਖਦੇ ਰਹੋ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਹਰ ਵਾਰੀ ਬਿਮਾਰੀ ਨਵੀਂ ਆ ਰਹੀ ਹੈ, ਟੈਕਨੋਲੋਜੀ ਨਵੀਂ ਆ ਰਹੀ ਹੈ, ਉਹਨੂੰ ਚੀਜ਼ ਨੂੰ ਅਡਾਪਟ ਕਰੋ।
ਠੀਕ ਹੈ ਜੀ। ਮਤਲਬ ਕਿ ਚੰਗੀ ਬਰੀਡ ਤੇ ਕੰਮ ਕਰੋ ਤੇ ਟਾਈਮ ਲੱਗਦਾ ਜੀ।
ਬਿਲਕੁਲ ਟਾਈਮ ਜੀ, ਕਮਾਈ ਜ਼ਰੂਰ ਦਿੰਦੀ ਹੈ ਜੀ।
ਆਪਾਂ ਜਿਵੇਂ ਕਾਪੀ ਦੇ ਹਿਸਾਬ ਤੇ ਨਹੀਂ ਕੈਲਕੂਲੇਸ਼ਨ ਲਾ ਸਕਦੇ ਕਿ ਲਓ ਜੀ ਲੱਖ ਦਾ ਦੁੱਧ ਪਾਤਾ ਤੇ ਮਹੀਨੇ ਦਾ 50,000 ਰੁਪਈਆ ਆਪਾਂ ਨੂੰ ਬਚਣ ਲੱਗ ਪਿਆ, ਉਵੇਂ ਕੈਲਕੂਲੇਸ਼ਨ ਨਹੀਂ ਆਪਾਂ ਲਾ ਸਕਦੇ, ਹਨਾ ਜੀ।
ਬਿਲਕੁਲ ਨਹੀਂ, ਉਹ ਫੇਲ ਹੈ ਜੀ ਕੰਮ। ਫਿਰ ਉਹ ਆਪਾਂ ਜਲਦੀ ਉਹ ਬੰਦ ਹੋਣ ਦਾ ਕਾਰਨ ਹੀ ਇਹ ਹੈ ਫਾਰਮ।
ਠੀਕ ਹੈ।
ਜਦੋਂ ਇੱਕਦਮ ਸਟਾਰਟ ਕਰ ਦਿੰਦੇ ਆ ਜ਼ਿਆਦਾ ਪਸ਼ੂਆਂ ਤੋਂ ਆਪਾਂ, ਜਾਂ ਤਾਂ ਤੁਸੀਂ ਪਸ਼ੂਆਂ ਤੋਂ 3-4 ਤੋਂ ਸ਼ੁਰੂ ਕਰੋ, ਉਹਦੇ ਚੋਂ ਜਿਹੜੀ ਤੁਹਾਡੀ ਬਰੀਡ ਘਰ 'ਚ ਤਿਆਰ ਹੋਊਗੀ, ਅਸਲ ਕਾਮਯਾਬ ਉਹਨੇ ਹੋਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਤੁਸੀਂ ਬਾਹਰੋਂ ਖਰੀਦ ਕੇ ਲਿਆਏ ਹੋ ਕੋਈ, ਖਾਸ ਕਰਕੇ ਗਾਵਾਂ ਦੇ ਵਿੱਚ, ਠੀਕ ਹੈ, ਉਹ ਬਹੁਤ ਘੱਟ ਗਾਵਾਂ ਆ ਕੇ ਤੁਹਾਡੇ ਤੇ ਉਹਨਾਂ ਪ੍ਰੋਪਰ ਜਿਹੜਾ ਪੀਕ ਹੁੰਦਾ ਉਹ ਫੜਦੀਆਂ ਨੇ।
ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ।
ਮੇਨਲੀ ਜਦੋਂ ਤੁਸੀਂ ਅੱਗੇ ਬਰੀਡ ਤਿਆਰ ਕਰਦੇ ਹੋ ਵੱਛੀਆਂ, ਉਹ ਤੁਹਾਡੇ ਉਸ এনवायरमेंਟ ਦੇ ਵਿੱਚ ਪਲੀਆਂ ਹੁੰਦੀਆਂ ਨੇ, ਉਹ ਬਿਮਾਰ ਵੀ ਘੱਟ ਹੁੰਦੀਆਂ, ਉਹਦਾ ਪੀਕ ਵੀ ਪੂਰਾ ਫੜਨਗੀਆਂ ਜਿੰਨਾ ਉਹਨਾਂ ਦੇ ਵਿੱਚ ਹੈ ਕਪੈਸਿਟੀ।
ਹਾਂਜੀ। ਠੀਕ ਹੈ ਜੀ। ਮੇਨ ਇਹ ਆ ਕਿ ਮੰਨ ਕੇ ਚੱਲੋ ਆਪਾਂ ਜੇ ਬਰੀਡ ਤਿਆਰ ਕਰਨੀ ਆਪਦੇ এনवायरमेਂਟ 'ਚ, ਇੱਥੇ ਹੀ ਵੱਛੀ ਪਲੇ, ਇੱਥੇ ਗਾਂ ਬਣੇ, ਉਹ ਆਪਾਂ ਨੂੰ ਫਾਇਦਾ ਦੇਵੇਗੀ, ਹਨਾ ਜੀ।
ਬਿਲਕੁਲ ਜੀ, ਉਹ ਤੁਹਾਡਾ ਮੈਡੀਕਲ ਖਰਚਾ ਵੀ ਘੱਟ ਆਉਂਦਾ, ਕਿਉਂਕਿ ਉਹਨੇ ਉਹ এনवायरमेਂਟ ਝੱਲਿਆ ਹੁੰਦਾ ਤੁਹਾਡਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਤੁਸੀਂ ਪਾਸਿਓਂ ਲਿਆਉਣੇ ਹੋ, ਕਈ ਵਾਰ ਸਟ੍ਰੈਸ ਹੀ ਇੰਨੀ ਲੈ ਜਾਂਦਾ ਜਾਨਵਰ ਵੀ ਉਹ ਆ ਕੇ ਇੱਥੇ ਦਿਲ ਹੀ ਨਹੀਂ ਲਾਉਂਦਾ।
ਹਾਂਜੀ। ਠੀਕ ਹੈ ਜੀ। ਲਓ ਜੀ, ਵੀਰ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਤੁਸੀਂ ਵੀ ਇਹ ਵੀਡੀਓ ਨੂੰ ਹੋਰ ਵੀਰਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਹਰ ਵੀਰ ਤੱਕ ਜਾਣਕਾਰੀ ਪਹੁੰਚ ਸਕੇ। ਜਿਸ ਵੀਰ ਨੇ ਵਧੀਆ ਛੋਟਾ ਸੈਟਅਪ ਕਰਨਾ ਹੈ, ਹੁਣ ਨਵਾਂ ਡੇਅਰੀ ਫਾਰਮ ਕਰਨ ਦਾ ਸਹੀ ਟਾਈਮ ਆ ਗਿਆ ਤੇ ਇਸ ਨੂੰ ਤੁਸੀਂ ਸ਼ੁਰੂ ਕਰ ਸਕਦੇ ਹੋ। ਤੁਹਾਡਾ ਸਭ ਦਾ ਵੀਡੀਓ ਵੇਖਣ ਲਈ ਧੰਨਵਾਦ।